ਲਓ ਜੀ, ਆਪਾਂ ਹਰੇ ਖੇਤਾਂ ਦੀ ਜਿਹੜੀ ਆ ਉਹ ਗੱਲ ਕਰ ਰਹੇ ਆ, ਹਰਿਆਲੀ ਦੀ। ਦੇਖੋ ਕਿੱਦਾਂ ਆ ਮੱਕੀ ਦਾ ਖੇਤ ਆ ਤੇ ਕਿੱਡੀ ਹਰਿਆਲੀ, ਤੇ ਨਾਲ ਮੁਛਲਾਂ ਤੋਂ ਡੇਹਰੀਵਾਲ ਰੋਡ ਦੇ ਉੱਤੇ ਹਰੇ ਹਰੇ ਦਰਖਤ ਆ। ਠੀਕ ਆ ਜੀ, ਹਰਿਆਲੀ ਹੋਵੇ ਤਾਂ ਬਹੁਤ ਵਧੀਆ ਲੱਗਦਾ ਆ ਤਰ੍ਹਾਂ। ਤੇ ਆ ਦੋਨੋਂ ਪਾਸੇ ਦਰਖਤ ਨੇ, ਬੜੇ ਵਧੀਆ ਲੱਗਦੇ ਆ, ਬਹੁਤ ਵਧੀਆ ਜ਼ਿੰਦਗੀ ਲੱਗਦੀ। ਉਹ ਹਰਿਆਲੀ ਦੇ ਨਾਲ ਹੀ ਖੁਸ਼ਹਾਲੀ ਹੈ, ਹਰਿਆਲੀ ਦੇ ਨਾਲ ਹੀ ਵਾਤਾਵਰਨ ਠੀਕ ਹੈ ਤੇ ਹਰਿਆਲੀ ਦੇ ਨਾਲ ਹੀ ਮਨ ਖੁਸ਼ ਹੁੰਦਾ ਹੈ। ਠੀਕ ਹੈ ਜੀ, ਹਰਿਆਲੀ ਹਰ ਤਰ੍ਹਾਂ ਦੀ ਜਿਹੜੀ ਉਹ ਠੀਕ ਹੈ, ਚਾਹੇ ਉਹ ਦਰਖਤਾਂ ਦੀ ਹਰਿਆਲੀ ਹੋਵੇ ਤੇ ਚਾਹੇ ਉਹ ਇਨਸਾਨਾਂ ਦੀ ਹਰਿਆਲੀ ਹੋਵੇ। ਤੋ ਹਰਿਆਲੀ ਦੇ ਵਿੱਚ ਕਈ ਭਾਵ ਹੁੰਦੇ ਨੇ ਜਿਹੜੇ ਆਪੇ ਸਭ ਜਾਣਦੇ ਹਾਂ। ਹਰਿਆ ਰੰਗ ਹਰਿਆਲੀ ਵਾਲਾ, ਤੋ ਭਾਰਤ ਦੀ ਖੁਸ਼ਹਾਲੀ ਵਾਲਾ। ਠੀਕ ਹੈ ਜੀ, ਇਹਨੂੰ ਬਹੁਤ ਵੱਡੀ ਮਹੱਤਤਾ ਦਿੱਤੀ ਗਈ ਤੇ ਇਹਦੇ ਵਿੱਚ ਇਹ ਜਿਹੜਾ ਰੋਡ ਦੇ ਉੱਤੇ ਦੋਨੋਂ ਪਾਸੇ ਹਰਿਆਲੀ ਦਿਖਦੀ ਆ ਤੇ ਚਲੋ ਵਧੀਆ ਲੱਗਦੀ ਆ, ਹਰਿਆਲੀ ਵਧੀਆ ਲੱਗਦੀ। ਤੋ ਇਸ ਤਰ੍ਹਾਂ ਕਰਕੇ ਹਰ ਸੜਕ ਦੇ ਉੱਤੇ, ਹਰ ਰੋਡ ਦੇ ਉੱਤੇ, ਚਾਹੇ ਲਿੰਕ ਰੋਡਾਂ ਜੋ ਵੀ ਪਿੰਡਾਂ ਦੀਆਂ ਹੈਗੀਆਂ ਨੇ, ਉਹ ਸਾਰਿਆਂ ਨੂੰ ਖੇਤ ਬਣਾ ਕੇ ਸਾਰਿਆਂ ਨੂੰ ਰੁੱਖ ਜਿਹੜੇ ਆ ਉਹ ਆਪਣੇ ਲਾਉਣੇ ਚਾਹੀਦੇ ਆ ਤਾਂ ਕਿ ਹਰਿਆਲੀ ਜਿਹੜੀ ਆ ਉਹ ਖੁਸ਼ਹਾਲੀ ਰੱਖੇ। ਤੋ ਵਾਤਾਵਰਨ ਜਿਹੜਾ ਹਰਿਆਲੀ ਦੇ ਨਾਲ ਹੀ ਠੀਕ ਰਹਿੰਦਾ ਹੈ। ਠੀਕ ਹੈ ਜੀ, ਹਰਿਆਲੀ ਦੇ ਨਾਲ ਹੀ ਸਭ ਕੁਝ ਹੈ। ਤੋ ਇਸ ਤਰ੍ਹਾਂ ਕਰਕੇ ਇਹ ਜੋ ਹਰਿਆਲੀ ਵਾਲਾ ਤੁਹਾਨੂੰ ਮੈਂ ਇਹ ਸੀਨ ਵਿਖਾਇਆ ਹੈ, ਤੋ ਮੁਛਲਾਂ ਵਾਲੇ ਰੋਡ ਤੋਂ ਲੈ ਕੇ ਅੱਗੇ ਆ ਸਰਜੇ ਵਾਲਾ ਮੋੜ ਅੱਗੇ ਆ ਰਿਹਾ। ਉਹ ਸਰਜੇ ਵਾਲੇ ਮੋੜ ਤੋਂ ਮੈਂ ਸਿੱਧਾ ਜਾਵਾਂਗਾ ਡੇਹਰੀਵਾਲ ਨੂੰ। ਆ ਸਰਜੇ ਦਾ ਰੋਡ ਆ, ਇੱਧਰ ਮੁਛਲਾ ਮਾਈਨਰ ਦੇ ਉੱਤੇ ਜਿਹੜਾ ਸਭ ਰੁੱਖ ਲੱਗੇ ਨੇ ਤੇ ਹਰਿਆਲੀ ਵਾਲੇ ਨੇ। ਤੇ ਅੱਗੇ ਜਦੋਂ ਕੋਈ ਫਸਲ ਹੁੰਦੀ, ਜਿੱਦਾਂ ਮੱਕੀ ਦੀ ਫਸਲ ਆ ਜਾਂ ਹੋਰ ਕੋਈ ਹਰੀਆਂ ਫਸਲਾਂ ਵਾ, ਤੇ ਵਧੀਆ ਲੱਗਦਾ ਆ ਤੇ ਹਰ ਤਰ੍ਹਾਂ ਕਰਕੇ ਵਧੀਆ ਚੱਲਦਾ ਆ ਅੱਗੇ।
ਇਹਦੇ ਨਾਲ ਵੀ ਮੌਸਮ ਦਾ ਬਹੁਤ ਫਰਕ ਪੈਂਦਾ। ਹਰਿਆਲੀ ਦੇ ਨਾਲ ਜਿਹੜੀ ਠੰਡੀ ਛਾਂ ਮਿਲਦੀ ਆ, ਚਾਹੇ ਉਹ ਫਸਲਾਂ ਦੀ ਹੋਵੇ, ਦਰਖਤਾਂ ਦੀ ਹੋਵੇ, ਜੋ ਵੀ ਮਨ ਨੂੰ ਵਧੀਆ ਭਾਉਂਦੀਆਂ ਨੇ। ਸੋ ਇਸ ਤਰ੍ਹਾਂ ਕਰਕੇ ਹੀ ਇਹ ਖੁਸ਼ਹਾਲੀ ਦਾ ਸਮੇਂ ਉਜ਼ਾਰ ਹੁੰਦਾ ਹੈ।